ਬਿਹਾਰ ਦੇ ਵਿੱਚ ਭਾਜਪਾ ਦੀ ਵੱਡੀ ਜਿੱਤ ਹੋਣ ਤੇ ਅਮਰੀਕਸਰ ਦੇ ਵਿੱਚ ਭਾਜਪਾ ਨੇਤਾਵਾਂ ਵੱਲੋਂ ਖੁਸ਼ੀ ਮਨਾਈ ਗਈ। ਇਸ ਮੌਕੇ ਉਹਨਾਂ ਵੱਲੋਂ ਢੋਲ ਵਜਾ, ਪਟਾਕੇ ਚਲਾਏ ਤੇ ਭੰਗੜਾ ਪਾਇਆ ਤੇ ਇੱਕ ਦੂਜੇ ਦਾ ਮੂੰਹ ਲੱਡੂਆਂ ਨਾਲ ਮਿੱਠਾ ਕਰਾਇਆ ਗਿਆ। ਇਸ ਮੌਕੇ ਭਾਜਪਾ ਯੁਵਾ ਮੋਰਚਾ ਦੇ ਨੇਤਾ ਅਕਸ਼ੇ ਸ਼ਰਮਾ ਨੇ ਕਿਹਾ ਕਿ ਇਹ ਜਿੱਤ ਪੂਰੇ ਦੇਸ਼ ਦੀ ਜਿੱਤ ਹੈ ਤੇ ਬਿਹਾਰ ਦੇ ਲੋਕਾਂ ਨੂੰ ਮੈਂ ਅੱਜ ਇਸ ਦਿਨ ਤੇ ਵਧਾਈ ਦਿੰਦਾ ਹਾਂ ਜਿਨ੍ਹਾਂ ਨੇ ਭਾਜਪਾ ਦੇ ਹੱਕ ਵਿੱਚ ਵੋਟਾਂ ਪਾ ਕੇ ਭਾਜਪਾ ਨੂੰ ਐਡੀ ਵੱਡੀ ਲੀਡ ਤੋਂ ਜਿਤਾਇਆ ਹੈ। ਉਤੇਯਾ ਕੇਸ਼ ਸ਼ਰਮਾ ਨੇ ਕਿਹਾ ਕਿ ਬਿਹਾਰ ਤੋਂ ਬਾਅਦ ਹੁਣ ਪੰਜਾਬ ਦੀ ਵਾਰੀ ਹੈ ਤੇ 2027 ਦੇ ਵਿੱਚ ਭਾਜਪਾ ਦੀ ਸਰਕਾਰ ਬਣੇਗੀ ਉੱਥੇ ਹੀ ਤਰਨਤਾਰਨ ਦੀ ਜਿਮਨੀ ਚੋਣਾਂ ਨੂੰ ਲੈ ਕੇ ਉਹਨਾਂ ਨੇ ਕਿਹਾ ਕਿ ਇਹ ਬਹੁਤ ਹੀ ਖੁਸ਼ੀ ਦੀ ਗੱਲ ਹੈ ਕਿ ਭਾਜਪਾ ਨੇ ਪੰਥਕ ਹਲਕੇ ਦੇ ਵਿੱਚ ਵੀ ਭਾਰੀ ਵੋਟਾਂ ਹਜ਼ਲ ਕੀਤੀਆਂ ਹਨ ਉਹਨਾਂ ਹੋਰ ਕੀ ਕਿਹਾ ਆਓ ਸੁਣਦੇ ਹਾਂ ਹਾਂਜੀ ਅਕਸ਼ਿ ਜੀ ਅੱਜ ਦੀ ਸੈਲੀਬ੍ਰੇਸ਼ਨ ਕੀਤੀ ਜਾ ਰਹੀ ਹੈ ਕੀ ਕਹਿਣਾ ਚਾਹੋਗੇ ਇਹ ਅੱਜ ਜੋ ਬਿਹਾਰ ਚੋਣਾਂ ਦਾ ਰਿਜ਼ਲਟ ਆਇਆ ਹੈ ਉਹਨੂੰ ਲੈ ਕੇ ਸਾਰੇ ਇਲਾਕਾ ਨਿਵਾਸੀਆਂ ਦੇ ਵਿੱਚ ਸਾਡੇ ਅੰਮ੍ਰਿਤਸਰ ਨੌਰ ਦੇ ਲੋਕਾਂ ਦੇ ਵਿੱਚ ਬਹੁਤ ਜ਼ਿਆਦਾ ਉਤਸ਼ਾਹ ਹੈ ਜਿਸ ਤਰੀਕੇ ਦੇ ਨਾਲ ਬਿਹਾਰ ਦੇ ਲੋਕਾਂ ਦੇ ਨੇ ਜਿਸ ਤਰੀਕੇ ਨਾਲ ਦੁਬਾਰਾ ਤੋਂ ਨਰਿੰਦਰ ਮੋਦੀ ਜੀ ਦੀ ਸੋਚ ਨੂੰ ਲੈ ਕੇ ਉਹਨਾਂ 'ਤੇ ਵਿਸ਼ਵਾਸ ਜਤਾਇਆ ਤੇ ਬਹੁਤ ਬਹੁਮਤ ਦੇ ਨਾਲ ਭਾਰਤੀ ਜਨਤਾ ਪਾਰਟੀ ਨੂੰ ਉਹਨਾਂ ਨੇ ਦੁਬਾਰਾ ਤੋਂ ਇਹਨਾਂ ਚੋਣਾਂ ਦੇ ਵਿੱਚ ਜਿੱਤ ਹਾਸਲ ਕਰਾਈ ਹੈ ਤੇ ਮੈਂ ਬਹੁਤ ਬਹੁਤ ਧੰਨਵਾਦ ਹੈ ਕੱਲੇ ਕੱਲੇ ਵੋਟਰ ਦਾ ਕੱਲੇ ਕੱਲੇ ਉਸ ਵਰਕਰ ਦਾ ਤੇ ਉਸ ਲੀਡਰ ਦਾ ਜਿਨੇ ਕੀ ਮਿਹਨਤ ਕੀਤੀ ਪਿਛਲੇ 5 ਸਾਲ ਤੇ ਹੁਣ ਵੀ ਮੈਂ ਉਮੀਦ ਕਰਦਾ ਕਿ ਉਹ ਲੋਕਾਂ ਦੀਆਂ ਕੀਤੀਆਂ ਹੋਈਆਂ ਗੱਲਾਂ ਤੇ ਲੋਕਾਂ ਦੇ ਕੰਮ ਦੇ ਉੱਤੇ ਖਰੇ ਉਤਰਨਗੇ ਬਹੁਤ ਬਹੁਤ ਧੰਨਵਾਦ ਸਾਰੇ ਵੋਟਰਸ ਖੁਸ਼ੀ ਕਿਵੇਂ ਮਨਾਈ ਗਈ ਹੈ ਜੀ ਅੱਜ ਸਾਰੇ ਇਲਾਕਾ ਨਿਵਾਸੀਆਂ ਵੱਲੋਂ ਸਾਡੇ ਬਜ਼ੁਰਗ ਸਹਿਬਾਨ ਇੱਥੇ ਨੇ ਸਾਡੇ ਸੀਨੀਅਰ ਲੀਡਰਸ ਇੱਥੇ ਨੇ ਸਭ ਕੋ ਇੱਥੇ ਨੇ ਉਹਨਾਂ ਦੇ ਨਾਲ ਅੱਜ ਅਸੀਂ ਟੋਲ ਠਮਾਕੇ ਦੇ ਨਾਲ ਵਰਕਰਸ ਵੱਲੋਂ ਅੱਜ ਪਟਾਕੇ ਚਲਾ ਕੇ ਮਠਾਈਆਂ ਇੱਕ ਦੂਜੇ ਨੂੰ ਖਵਾ ਕੇ ਬਹੁਤ ਉਤਸ਼ਾਹਤ ਦੇ ਨਾਲ ਉਹਨਾਂ ਨੇ ਅੱਜੇ ਖੁਸ਼ੀ ਮਨਾਈ ਹੈ ਅੱਛਾ ਜੀ ਗੱਲ ਕੀਤੀ ਜੇ ਤਾਂ ਤਾਂ ਚੋਣਾਂ ਦੇ ਕਿਸ ਤਰ੍ਹਾਂ ਵ ਚੋਣਾਂ ਨੂੰ ਲੈ ਕੇ ਜਿਸ ਤਰੀਕੇ ਦੇ ਨਾਲ ਜੋ ਬੈਂਡਾਟਾ ਮੌਜੂਦਾ ਸਰਕਾਰ ਨੇ ਖੇਡਿਆ ਤੁਸੀਂ ਪਲੀ ਭਾਂਤੀ ਜਾਣਦੇ ਹੋ ਕਿਸ ਤਰੀਕੇ ਦੇ ਨਾਲ ਬੂਥ ਕੈਪਚਰਿੰਗ ਕੀਤੀ ਗਈ ਕਿਸ ਤਰੀਕੇ ਦੇ ਨਾਲ ਉੱਥੇ ਗੁੰਡਾਗਰਦੀ ਕੀਤੀ ਗਈ ਜੋ ਵੀ ਉੱਥੇ ਹਾਲਾਤ ਸੀਗੇ ਉਹ ਕੱਲਾ ਕੱਲਾ ਵੋਟਰ ਸਭ ਲੋਕ ਜਾਣਦੇ ਆ ਇਸ ਤਰੀਕੇ ਦੀ ਜਿੱਤ ਨਾਲੋਂ ਤੇ ਹਾਰ ਚੰਗੀ ਹੈ ਹਾਂ ਜੀ ਸਰ ਇੱਕ ਮਿੰਟ ਅੱਜ ਦੀ ਭਾਰਤੀ ਜਨਤਾ ਪਾਰਟੀ ਦੀ ਬਿਹਾਰ ਦੀ ਜਿੱਤ ਹੋਈ ਹੈ ਉਹਦੇ ਅਸਮੈਂ ਮੈਂ ਪਹਿਲਾਂ ਸਾਰੇ ਸ਼ਹਿਰ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਇਹ ਮੋਦੀ ਸਾਹਿਬ ਦੀ ਜਿੱਤ ਹੈ ਜਿਹੜੀ ਜਿੱਤ ਅਗਲੀ ਪਿਛਲੀ ਜਿੱਤ ਨਾਲੋਂ ਨੇ ਵੱਡੀ ਜਿੱਤ ਹੈ ਅੱਜ ਜਿਹੜੀ 200 ਦੇ ਕਰੀਬ ਦੀ ਲੀਡ ਆ ਰਹੀ ਹੈ ਭਾਤੇ ਜੰਦਾ ਬੜੀ 200 ਦੀ ਸੀਟ ਜਿੱਤ ਰਹੀ ਹੈ ਇਹ ਮੋਦੀ ਸਰਕਾਰ ਦੀ ਮੋਦੀ ਸਾਹਿਬ ਦੀ ਜਿੱਤ ਹੈ ਔਰ ਐਹੋ ਜਿੱਤ ਜਿਹੜੀ ਪੰਜਾਬ ਚ ਵੀ 2027 ਚ ਵੀ ਬੜੀ ਵੱਡੀ ਜਿੱਤ ਪੰਜਾਬ ਅਜੇ ਭਾਤੇ ਜੰਦਾ ਪਾਰਟੀ ਲੈ ਆ ਰਹੀ ਹੈ